ਡੀਜੀਪੀ ਪੰਜਾਬ ਨੇ ਡੀਜੀਪੀ ਯੂਟੀ ਉਹਨਾਂ ਨੂੰ ਕੀਤਾ ਗਿਆ ਕਿ ਜਾਣਕਾਰੀ ਲਈ ਕਿ ਯੂਟੀ ਦੀ ਇਨਵੈਸਟੀਗੇਸ਼ਨ ਕਿੱਥੇ ਤੱਕ ਹੈ। ਔਰ ਜੱਜ ਸਾਹਿਬ ਨੇ ਪੂਰੀ ਗੱਲ ਸੁਣੀ ਔਰ ਉਹਨਾਂ ਨੇ ਬਿਆਨ ਸੁਣ, ਜਿਹੜਾ ਪਟੀਸ਼ਨ ਜਿਹੜੇ ਸਾਡੇ ਰੌਨੀ ਸਿੰਘ ਦੇ ਜੱਜ ਸੀਗੇ ਘਾਈ, ਉਹਨਾਂ ਨੇ ਪੂਰਾ ਆਪਣਾ ਦੱਸਿਆ, ਪੱਖ ਰੱਖਿਆ। ਉਹਨਾਂ ਨੇ ਪਰ 16 ਤਰੀਕ ਦੀ ਡੇਟ ਪਾਈ ਹੈ। ਉਹਨਾਂ ਨੇ ਇੰਟਰਿਮ ਬੇਲ ਰਿਕੁਐਸਟ ਕੀਤੀ ਸੀ, ਬਟ ਉਹ ਜੱਜ ਸਾਹਿਬ ਨੇ ਮਨਾ ਕਰ ਦਿੱਤੀ ਹੈ।
ਲੋਕਾਂ ਦੇ ਪੁੱਤ ਮਾਰਨੇ ਇਹਨਾਂ ਨੇ ਇੱਕ ਖਿਡੌਣੇ ਸਮਝੇ ਹੋਏ ਆ। ਉਹ ਇੰਨਾ ਤਾਂ ਬੰਦਾ ਬੇਕਿਰਕਾ, ਮੈਂ ਕਹਿੰਦਾ ਕੋਈ ਹੋ ਨਹੀਂ ਸਕਦਾ। ਤੁਸੀਂ ਤਾਂ ਇੱਕ ਜਲਾਦ ਹੋ। ਜਿਸ ਤਰ੍ਹਾਂ ਇੱਕ ਜਲਾਦ, ਇੱਕ ਬੁੱਚੜ ਬੰਦਾ, ਉਹਨੂੰ ਤਰਸ ਨਹੀਂ ਹੁੰਦਾ। ਗੱਲ ਕਰਦੇ ਹਾਂ ਆਪਾਂ ਅੱਜ ਕਰਨਲ ਬਾਠ ਦੀ। ਪੁਸ਼ਪਿੰਦਰ ਸਿੰਘ ਕਰਨਲ ਸਾਹਿਬ ਨੇ ਜੋ ਕਿ ਉਹਨਾਂ ਦੇ ਨਾਲ ਆ ਰਾਤ ਨੂੰ ਜਿਹੜਾ ਕਿ 13 ਮਾਰਚ ਨੂੰ 2025 ਜੋ ਕੁਝ ਕੁੱਟ ਮਾਰ ਕੀਤੀ ਆ ਉਹਨਾਂ ਦੇ ਨਾਲ ਆ, ਤੇ ਅੰਗਦ ਉਹਨਾਂ ਦਾ ਮੁੰਡਾ ਹੈਗਾ ਬਾਠ ਦਾ, ਅੰਗਦ ਬਾਠ, ਉਹਦੀ ਵੀ ਜਿਹੜੀ ਬਾਂਹ ਤੋੜ ਦਿੱਤੀ। ਜਾਣੀ ਕਿ ਇੱਕ ਕਰਨਲ ਫੌਜ ਦਾ ਹੋਵੇ, ਉਹਦੇ ਨਾਲ ਕਿਸ ਤਰ੍ਹਾਂ ਕੁੱਟਮਾਰ ਹੋਈ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਪਰ ਹੁਣ ਨਵੀਂ ਅਪਡੇਟ ਕੀ ਹੈ ਇਹਦੇ ਵਿੱਚ, ਇਹ ਤੁਹਾਨੂੰ ਦੱਸਦੇ ਹਾਂ ਕਿ ਲੋਕਾਂ ਦੇ ਮੁੰਡੇ ਮਾਰਨੇ ਬੜੇ ਸੌਖੇ ਆ, ਲੋਕਾਂ ਦਾ ਕਤਲ ਕਰਨਾ ਬੜਾ ਸੌਖਾ ਗਾ, ਪਰ ਜਦੋਂ ਆਪ ਤੇ ਬੰਦੇ ਤੇ ਪੈਂਦੀ ਆ ਨਾ, ਬੰਦਾ ਫੇਰ ਇੱਧਰ ਉੱਧਰ ਭੱਜਦਾ ਗਾ। ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਜਸਵਿੰਦਰ ਬਾਠ ਵੱਲੋਂ ਜਿਹੜਾ ਕਿ ਕੇਸ ਆ ਜਿਹੜਾ ਉਹ ਹਾਈ ਕੋਰਟ ਦੇ ਵਿੱਚ ਪਾਇਆ ਹੋਇਆ ਹੈਗਾ। ਜਿਹੜੀ ਸਿੱਟ ਬਣੀ ਆ ਉਹ ਚੰਡੀਗੜ੍ਹ ਤੋਂ ਬਣੀ ਹੋਈ ਆ ਪੁਲਿਸ ਦੀ। ਉਹਦੇ ਤਹਿਤ ਇਹਨਾਂ ਚਾਰ ਇੰਸਪੈਕਟਰ ਹਜੇ ਤੱਕ ਪੇਸ਼ ਨਹੀਂ ਹੋਏ। ਦੂਸਰੀ ਵੱਡੀ ਖਬਰ ਇਹ ਵੀ ਆ ਕਿ 50 ਦਿਨ ਹੋ ਗਏ ਇਹਨਾਂ ਚਾਰੇ ਅਫਸਰਾਂ ਨੂੰ, ਦੋ ਦੀ ਬਦਲੀ ਜਿਹੜੀ ਕਿ ਬਠਿੰਡੇ ਕਰ ਦਿੱਤੀ ਸੀ, ਦੋ ਦੀ ਲੁਧਿਆਣੇ। 50 ਦਿਨ ਹੋ ਗਏ, ਅਦਾਲਤ ਵੱਲੋਂ ਇੱਕ ਤਰ੍ਹਾਂ ਦੇ ਭਗੌੜੇ ਐਲਾਨੇ ਕੀਤੇ ਹੋਏ ਨੇ। ਅਦਾਲਤ ਵੱਲੋਂ ਜਿਹੜਾ ਕਿ ਹੁਣ ਇਹਨਾਂ ਨੂੰ ਭਗੌੜਾ ਐਲਾਨਿਆ ਜਾਊਗਾ। 50 ਦਿਨਾਂ ਤੋਂ ਨਾ ਸਿੱਟ ਸਾਹਮਣੇ ਪੇਸ਼ ਹੋਏ ਆ, ਨਾ ਅਦਾਲਤ ਦੇ ਵਿੱਚ ਪੇਸ਼ ਹੋਏ ਆ, ਪਤਾ ਨਹੀਂ ਕਿੱਧਰ ਭੱਗ ਗਏ। ਪਹਿਲਾਂ ਤੁਹਾਨੂੰ ਉਹਦੀ ਪਤਨੀ ਜਸਵਿੰਦਰ ਕੌਰ ਦੀ ਤੁਹਾਨੂੰ ਇੱਕ ਆਡੀਓ ਸੁਣਾਉਣੇ ਆ, ਜਿਹੜੇ ਕਿ ਉਹਨੇ ਖੁਲਾਸੇ ਕੀਤੇ ਆ ਕਿ ਬੰਦੇ ਕਿੱਥੇ ਨੇ, ਇਹ ਕਿੱਧਰ ਭੱਜ ਗਏ, ਪੰਜਾਬ ਛੱਡ ਕੇ ਭੱਜ ਗਏ, ਦੇਸ਼ ਛੱਡ ਕੇ ਭੱਜ ਗਏ, ਜਾਂ ਫਿਰ ਇੱਥੇ ਕਿੱਥੇ ਲੁਕਦੇ ਫਿਰਦੇ ਆ। ਮੈਂ ਤਾਂ ਪਹਿਲਾਂ ਵੀ ਕਿਹਾ ਸੀ ਕਿ ਭਾਈ ਤੁਸੀਂ ਜਿਹੜਾ ਜਸਪ੍ਰੀਤ ਸਿੰਘ ਦਾ ਕਤਲ ਕੀਤਾ, ਫੜ ਕੇ ਮੁੰਡਾ ਮਾਰਿਆ, ਤੇ ਉਹ ਭੁਗਤਣੀਆਂ ਤੁਹਾਨੂੰ ਪੈਣਗੀਆਂ। ਤੁਸੀਂ ਜਿੱਧਰ ਮਰਜ਼ੀ ਭੱਜ ਲਓ, ਜਿੱਧਰ ਮਰਜ਼ੀ ਤੁਹਾਡਾ ਜੀ ਕਰਦਾਗਾ, ਪਰ ਪਰਮਾਤਮਾ ਤਾਂ ਦੇਖਦਾ ਸੀ ਨਾ ਤੁਹਾਨੂੰ। ਤੁਸੀਂ ਲੱਗਿਆ ਕਿ ਸਾਨੂੰ ਕੋਈ ਦੇਖ ਨਹੀਂ ਰਿਹਾ, ਅਸੀਂ ਕਿਵੇਂ ਉਸ ਨੌਜਵਾਨ ਨੂੰ ਪਰੇ ਲਿਜਾ ਕੇ ਘੰਟਾ ਡੇਢ ਘੰਟਾ ਬਾਅਦ ਉਹਨੂੰ ਤਸੀਹੇ ਦੇ ਕੇ ਫਿਰ ਤੁਸੀਂ ਉਸ ਮੁੰਡੇ ਦੇ ਜਿਹੜਾ ਕਿ ਸੱਤ ਗੋਲੀਆਂ ਮਾਰ ਕੇ ਉਹਨੂੰ ਮਾਰ ਦਿੰਦੇ ਹੋ। ਹੁਣ ਪੁਸ਼ਪਿੰਦਰ ਬਾਠ ਦਾ ਦੱਸੋ ਕੀ ਕਸੂਰ ਸੀ? ਤੁਸੀਂ ਇੱਕ ਫੌਜ ਦਾ ਕਰਨਲ ਨੂੰ ਜਿਹੜਾ ਕਿ ਡੱਕੇ ਸ਼ਰਾਬੀਆਂ ਨੇ ਤੁਸੀਂ ਉਹਨੂੰ ਕੁੱਟ ਕੇ ਉਹਦੀ ਇਹ ਤੁਸੀਂ ਇਹ ਕਿਹਾ ਸੀ, ਉਦੋਂ ਹੱਡੀਆਂ ਤੋੜ ਦਿੱਤੀਆਂ ਕਿ ਜੇਕਰ ਤੂੰ ਸਵੇਰ ਤੱਕ ਬਚੇਗਾ, ਤੇਰਾ ਪਾਸਪੋਰਟ ਜਾਂ ਤੇਰਾ ਜਿਹੜਾ ਹੋਰ ਆ I card ਵਗੈਰਾ ਤਾਂ ਹੀ ਤੈਨੂੰ ਮਿਲਣਗੇ। ਫਤੂਰ ਚੜ੍ਹਿਆ ਹੋਇਆ ਸੀ ਨਸ਼ੇ ਦਾ, ਦੂਸਰਾ ਵਰਦੀ ਦਾ ਹੰਕਾਰ, ਤੀਸਰਾ ਸਟਾਰਾਂ ਦਾ ਹੰਕਾਰ, ਚੌਥਾ 10-10 ਲੱਖ ਦਾ ਹੰਕਾਰ। ਪਾਵਰਾਂ ਖੁੱਲ੍ਹੀਆਂ ਭਗਵੰਤ ਮਾਨ ਨੇ ਦਿੱਤੀਆਂ ਕਿ ਜਿਸ ਨੂੰ ਮਰਜ਼ੀ ਠੋਕ ਦਿਓ, ਜਿਸ ਨੂੰ ਮਰਜ਼ੀ ਮਾਰ ਦਿਓ, ਤੁਹਾਨੂੰ ਕੋਈ ਪੁੱਛੇਗਾ ਨਹੀਂ। ਪਰ ਸਰਕਾਰ ਤੋਂ ਬਚ ਸਕਦੇ ਆ, ਅਦਾਲਤਾਂ ਤੋਂ ਬਚ ਸਕਦੇ ਆ, ਪਰ ਪਰਮਾਤਮਾ ਦੀ ਮਾਰ ਤੋਂ ਨਹੀਂ ਬਚ ਸਕਦੇ। ਕਿੰਨਾ ਕੁ ਟਾਈਮ ਭੱਜੋਗੇ, ਕਿੱਧਰ ਕਿੱਧਰ ਜਾਓਗੇ? ਅਜੇ ਜਸਪ੍ਰੀਤ ਸਿੰਘ ਦਾ ਜਿਹੜਾ ਸੀਬੀਆਈ ਇਨਕੁਆਇਰੀ ਹੋਣੀ ਆ, ਜਿਹੜਾ ਕਿ ਫਾਈਲ ਕਰਤਾ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਰਿਟ ਪਾ ਦਿੱਤੀ ਆ ਉਸ ਪਰਿਵਾਰ ਵੱਲੋਂ ਤੇ ਸੀਬੀਆਈ ਦੀ ਮੰਗ ਕਰ ਲਈ ਆ। ਤੇ ਹੁਣ ਜਿਹੜਾ ਕਿ ਨੋਟਿਸ ਆ ਜਿਹੜਾ ਪੰਜਾਬ ਸਰਕਾਰ ਤੇ ਸੀਬੀਆਈ ਨੂੰ ਹਾਈ ਕੋਰਟ ਵੱਲੋਂ ਕੱਢਿਆ ਗਿਆ ਤੇ ਜਲਦੀ ਜਿਹੜੀ ਇਹਦੀ ਇਨਕੁਆਇਰੀ ਹੋ ਜਾਣੀ ਆ, ਇਹ ਫੇਰ ਪਤਾ ਲੱਗੂਗਾ ਜਦੋਂ ਹੱਥਕੜੀਆਂ ਲੱਗੀਆਂ ਹੋਈਆਂ ਤੇ ਜਦੋਂ ਜੇਲ੍ਹ ਦੇ ਸਲਾਖਾਂ ਦੇ ਪਿੱਛੇ ਹੋਏ। ਲੋਕਾਂ ਦੇ ਪੁੱਤ ਮਾਰਨੇ ਇਹਨਾਂ ਨੇ ਇੱਕ ਖਿਡੌਣੇ ਸਮਝੇ ਹੋਏ ਆ। ਉਹ ਇੰਨਾ ਤਾਂ ਬੰਦਾ ਬੇਕਿਰਕਾ ਮੈਂ ਕਹਿੰਦਾ ਕੋਈ ਹੋ ਨਹੀਂ ਸਕਦਾ। ਤੁਸੀਂ ਤਾਂ ਇੱਕ ਜਲਾਦ ਹੋ। ਜਿਸ ਤਰ੍ਹਾਂ ਇੱਕ ਜਲਾਦ, ਇੱਕ ਬੁੱਚੜ ਬੰਦਾ, ਉਹਨੂੰ ਤਰਸ ਨਹੀਂ ਹੁੰਦਾ ਕਿ ਤੁਸੀਂ ਉਹਦੇ ਉੱਤੇ ਯਾਰ ਫੜ ਲਿਆ, ਤੁਸੀਂ ਫੜ ਲਓ ਉਹਨੂੰ, ਅਦਾਲਤ ਤੇ ਪੇਸ਼ ਕਰੋ, ਉਹਨੂੰ ਪੁੱਛੋ ਸਾਰਾ ਕੁਛ। ਪਰ ਤੁਸੀਂ ਪੁੱਛ ਲਿਆ, ਤੁਹਾਨੂੰ ਕੁਛ ਸਾਰਾ ਕੁਛ, ਉਹਦੀਆਂ ਅੰਗੂਠੀਆਂ ਵਗੈਰਾ, ਉਹਦੀ ਐਪਲ ਦੀਆਂ ਘੜੀਆਂ, ਉਹਦੇ ਐਪਲ ਦੇ ਮੋਬਾਈਲ ਜਿਹੜੇ ਲੱਖਾਂ ਡਾਲਰ ਸੀ, ਉਹ ਤੁਸੀਂ ਖੋਹ ਲਏ। ਪਰਿਵਾਰ ਅੱਜ ਇਹ ਗੱਲ ਕਹਿ ਰਿਹਾ। ਉਹਦੀ ਮਾਤਾ ਦੀ ਮੈਂ ਇੰਟਰਵਿਊ ਸੁਣ ਰਿਹਾ ਸੀ ਕਿ ਉਹ ਤੋਂ ਮਹਿੰਗੀਆਂ ਮਹਿੰਗੀਆਂ ਅੰਗੂਠੀਆਂ ਪਾਈਆਂ ਸੀ, ਉੱਥੋਂ ਫੋਟੋਆਂ ਕਰਾ ਕੇ ਆਇਆ ਕੈਨੇਡਾ ਤੋਂ ਤੇ ਐਪਲ ਦੀ ਘੜੀ ਬੰਨ੍ਹੀ ਹੋਈ ਆ। ਤੇ ਉਸ ਇੱਕ ਤੁਸੀਂ ਅੰਮ੍ਰਿਤਧਾਰੀ ਨੌਜਵਾਨ ਨੂੰ ਚੁੱਕ ਕੇ ਤੁਸੀਂ ਇੱਕ ਵਹਿਸ਼ੀਆਂ ਦੇ ਤਰ੍ਹਾਂ ਜਿਹੜਾ ਤੌਰ ਤੇ ਤੁਸੀਂ ਮਾਰ ਦਿੱਤਾ, ਮੁਕਾ ਦਿੱਤਾ।
ਪਹਿਲਾਂ ਤੁਹਾਨੂੰ ਮੈਂ ਜਸਵਿੰਦਰ ਕੌਰ ਦੀ ਇੱਕ ਆਡੀਓ ਸੁਣਾਉਣੇ ਆ, ਫਿਰ ਅੱਗੇ ਗੱਲਬਾਤ ਕਰਦੇ ਆ।
ਇਨਕੁਆਇਰੀ ਕਰ ਰਹੇ ਆ, ਮਿਸਿਸ ਸਰਨਜੀਤ ਕੌਰ ਹੈਗੇ ਜਿਹੜੇ ਐਸਪੀ, ਉਹ ਉਹਨਾਂ ਨੇ ਸਾਨੂੰ ਦੱਸਿਆ ਸੀਗਾ, ਜਿਸ ਦੀ ਵੀਡੀਓ ਮੈਂ ਦਿੱਤੀ ਵੀ ਸੀਗੀ ਮੀਡੀਆ 'ਚ, ਕਿ ਉਹਨਾਂ ਨੇ ਕਿਹਾ ਅਸੀਂ ਇਨਕੁਆਇਰੀ ਲਈ ਉਹਨਾਂ ਨੂੰ ਸਮਨ ਕੀਤਾ ਸੀਗਾ। ਦੋ ਜਾਣੇ ਬਠਿੰਡੇ ਪੋਸਟਡ ਹਨ ਔਰ ਦੋ ਜਾਣੇ ਲੁਧਿਆਣੇ, ਮਗਰ ਉਹਨਾਂ ਨੇ ਅੱਜ 50 ਦਿਨ ਹੋ ਚੁੱਕੇ ਹਨ, ਮਗਰ ਉਹਨਾਂ ਨੇ ਆਪਣੀ ਡਿਊਟੀ ਜੁਆਇਨ ਨਹੀਂ ਕੀਤੀ ਹੈ। ਅਜੇ ਤੱਕ ਉਹ ਆਪਣੇ ਡਿਊਟੀ ਸਟੇਸ਼ਨ ਜਿਹੜਾ ਬਠਿੰਡਾ ਔਰ ਲੁਧਿਆਣਾ, ਉਹਨਾਂ ਨੇ ਜੁਆਇਨ ਨਹੀਂ ਕੀਤਾ ਤੇ ਉਹ ਐਬਸਕੌਂਡਡ ਹੈ। ਤੇ ਜੀ ਸਾਨੂੰ ਕੋਈ ਆਈਡੀਆ ਨਹੀਂ ਹੈ। ਥੋੜੇ ਦਿਨ ਪਹਿਲੇ ਤੇ ਪਟਿਆਲੇ ਘੁੰਮ ਰਹੇ ਸੀਗੇ, ਹੁਣ ਜੀ ਉਹਨਾਂ ਦੇ ਆਪਣੇ ਨੰਬਰ ਸਾਰੇ ਬੰਦ ਹਨ ਜਿਹੜੇ ਪੁਲਿਸ ਸਮਨ ਕਰ ਰਹੀ ਹੈ। ਜਿਹੜੀ ਪੰਜਾਬ ਪੁਲਿਸ ਵੀ ਉਹਨਾਂ ਨੂੰ ਇਨਵੈਸਟੀਗੇਸ਼ਨ ਡਿਪਾਰਟਮੈਂਟਲ ਇਨਕੁਆਇਰੀ ਲਈ ਸਮਨ ਕਰ ਰਹੀ ਹੈ ਤੇ ਉਹ ਨਹੀਂ ਆ ਰਹੇ, ਤੇ ਉਹ ਕਹਿੰਦੇ ਕਿ ਉਹ ਜੀ ਡਿਊਟੀ ਸਟੇਸ਼ਨ ਵੀ ਨਹੀਂ ਹੈ। ਤੇ ਉਹ ਪੰਜਾਬ ਪੁਲਿਸ ਦੱਸੇਗੀ ਉਸ ਦੇ ਵਿੱਚ ਕੀ ਕਾਰਵਾਈ ਕਰਨਗੇ ਜੀ। ਇੱਕ ਸਰਵਿੰਗ SHOs ਆਫੀਸ਼ੀਅਲੀ ਜਿਹੜੇ ਅਜੇ ਰਿਟਾਇਰ ਨਹੀਂ ਹਨ, ਅਗਰ 50 ਦਿਨ ਡਿਊਟੀ ਤੋਂ ਭੱਜੇ ਹੁੰਦੇ ਨੇ ਤੇ ਉਹਨਾਂ ਦੇ ਉੱਪਰ ਸਜ਼ਾ ਕੀ ਕਾਰਵਾਈ ਕੀਤੀ ਹੈ ਤੇ ਪੰਜਾਬ ਪੁਲਿਸ ਹੀ ਦੱਸੂਗੀ। ਪੰਜਾਬ ਪੁਲਿਸ ਦਾ ਮੈਨੂੰ ਕੋਈ ਭਰੋਸਾ ਨਹੀਂ ਕੋਈ ਵੀ ਚੀਜ਼ ਦਾ ਜੀ। ਤੇ ਤੁਸੀਂ ਆਪੇ ਦੇਖਿਆ, ਜਿਹੜਾ ਸੀਨੀਅਰ ਅਫਸਰ ਇਨਵੋਲਵ ਸੀ, ਉਹਨਾਂ ਨੂੰ ਹੀ ਡੀਆਈਜੀ ਦੀ ਸੀਟ ਤੇ ਲਾ ਕੇ ਬਿਠਾ ਦਿੱਤਾ, ਤੇ ਉਸ ਪੰਜਾਬ ਪੁਲਿਸ ਤੋਂ ਅਸੀਂ ਕੀ ਉਮੀਦ ਕਰਦੇ ਹਾਂ? ਅਸੀਂ ਕੋਈ ਉਮੀਦ ਨਹੀਂ ਰੱਖ ਸਕਦੇ ਨਾ।
ਆਡੀਓ ਤੁਸੀਂ ਸੁਣ ਲਈ ਆ। ਜਸਵਿੰਦਰ ਬਾਠ, ਪੁਸ਼ਪਿੰਦਰ ਬਾਠ ਦੀ ਪਤਨੀ ਆ, ਜੋ ਕਿ ਫੌਜ ਦੇ ਵਿੱਚ ਕਰਨਲ ਆ, ਉਹਨੇ ਦੱਸਿਆ ਕਿ ਕਿਵੇਂ 50 ਦਿਨਾਂ ਤੋਂ ਜਿਹੜਾ ਕਿ ਲਗਾਤਾਰ ਡਿਊਟੀ ਤੇ ਹਾਜ਼ਰ ਨਹੀਂ ਹੋਏ ਚਾਰੇ ਇੰਸਪੈਕਟਰ, 50 ਦਿਨਾਂ ਤੋਂ ਭਗੌੜੇ ਨੇ ਤੇ ਫਿਰ ਵੀ ਜਿਹੜਾ ਪੁਲਿਸ ਉਹਨਾਂ ਉੱਤੇ ਕਾਰਵਾਈ ਨਹੀਂ ਕਰ ਰਹੀ। ਸੰਮਣ ਉਹਨਾਂ ਨੂੰ ਲਗਾਤਾਰ ਕੱਢੇ ਜਾ ਰਹੇ ਆ, ਸਿੱਟ ਵੱਲੋਂ ਵੀ, ਜਿਹੜੀ ਪੰਜਾਬ ਦੀ ਸਿੱਟ ਬਣੀ ਸੀ ਉਹਦੇ ਵੱਲੋਂ ਵੀ, ਤੇ ਜਿਹੜੀ ਕਿ ਚੰਡੀਗੜ੍ਹ ਦੀ ਹਾਈ ਕੋਰਟ ਵੱਲੋਂ ਬਣਾਈ ਗਈ ਸੀ ਸਿੱਟ ਆ, ਉਹਦੇ ਵੱਲੋਂ ਵੀ। ਪਰ ਅਜੇ ਕਿਤੇ ਨਜ਼ਰ ਨਹੀਂ ਆ ਰਹੇ। ਕਿੱਥੇ ਚਾਰੇ ਇੰਸਪੈਕਟਰ ਗਏ ਆ ਉਹ, ਇਹ ਵੱਡੇ ਸਵਾਲ ਨੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਤੇ ਹੁਣ ਵੀ ਕਹਿਣਾਗਾ ਕਿ ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਵੇਗੀ, ਤੇ ਆਖਰ ਇੱਕ ਦਿਨ ਉਸਨੇ, ਤੁਹਾਨੂੰ ਪਤਾ ਹੀ ਹੈ, ਫਿਰ ਹੁਣ ਮੈਂ ਅੱਗੇ ਇਹਦਾ ਜਵਾਬ ਨਹੀਂ ਦੇ ਸਕਦਾ। ਪਰ ਹੁਣ ਜਿਹੜਾ ਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਤੇ ਹੁਣ ਵੀ ਕਹਿਣਾ ਕਿ ਭਰਾਵੋ, ਜਿਹੜੇ ਪੁਲਿਸ ਦੇ ਵਿੱਚ ਆ, ਬਹੁਤ ਚੰਗੇ ਅਫਸਰ ਆ ਬੈਠੇ ਨੇ ਅੱਜ, ਬਹੁਤ ਸਾਡੇ ਨੌਜਵਾਨ ਪੁਲਿਸ ਦੇ ਵਿੱਚ ਬੈਠੇ ਆ, ਜਿਸ ਕਰਕੇ ਪੁਲਿਸ ਦੀ ਛਵੀ ਅੱਜ ਮਾੜੀ ਮੋਟੀ ਬਚੀ ਆ ਤੇ ਉਹਨਾਂ ਅਫਸਰਾਂ ਕਰਕੇ ਬਚੀ ਆ। ਤੇ ਕਾਲੀਆਂ ਭੇਡਾਂ ਦਾ ਜਿਹੜਾ ਦੌਰ ਆ, ਜਾਂ ਕਾਲੀਆਂ ਭੇਡਾਂ ਨੇ ਜਿਹੜੀਆਂ, ਉਹ ਜ਼ਿਆਦੇ ਨੇ। ਇਸ ਕਰਕੇ ਜਿਹੜੀਆਂ ਜ਼ਿਆਦੇ ਹੋਣ ਕਰਕੇ ਜਿਹੜੇ ਬੰਦੇ, ਜਿਹੜੇ ਇਮਾਨਦਾਰ ਬੰਦੇ ਆ, ਚੰਗੇ ਪੁਲਿਸ ਮੁਲਾਜ਼ਮ ਆ, ਚੰਗੇ ਅਫਸਰ ਆ, ਉਹਨਾਂ ਉੱਤੇ ਵੀ ਜਿਹੜਾ ਇਹਨਾਂ ਨੇ ਇਹੋ ਜਿਹੇ ਘਟੀਆ ਬੰਦਿਆਂ ਨੇ ਦਾਗ ਲਾ ਕੇ ਰੱਖ ਦਿੱਤਾ। ਜਿਸ ਤਰ੍ਹਾਂ ਸੁਮੇਧ ਸੈਣੀ ਹੋਇਆ, ਸੁਮੇਧ ਸੈਣੀ ਦੀ ਇੱਕ ਮੈਂ ਬੜੀ ਹੀ ਇੱਕ ਕਹਾਣੀ ਸੁਣੀ ਹੈ ਇੱਕ, ਇਹ ਵੀ ਇੱਕ ਦੂਜਾ ਬੁੱਚੜ ਆ, ਮੈਂ ਕਹੂੰਗਾ ਇਹਨੂੰ ਪੰਜਾਬ ਦਾ ਡਿਕਲੇਅਰ ਕਰਨਾ ਚਾਹੀਦਾ ਕਿ ਚਾਰ ਬੰਦੇ ਇਸਨੇ ਫੜੇ ਜੀਪ ਦੇ ਵਿੱਚ ਆ, ਕਿ ਚਾਰ ਫੜਨ ਤੋਂ ਬਾਅਦ ਕੀ ਕਰਦਾ ਗਾ, ਜੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ ਸੁਣ ਕੇ ਗੱਲ ਆ। ਇਸ ਸਮੇਧ ਸੈਣੀ ਜ਼ਾਲਮ ਨੇ ਕਿ ਉਹਨਾਂ ਚਾਰਾਂ ਗੱਡੀਆਂ ਵਾਲਿਆਂ ਨੂੰ ਭੱਠੀ ਦੇ ਵਿੱਚ ਝੋਕ ਦਿੱਤਾ, ਜਾਣੀ ਕਿ ਜਿਉਂਦਿਆਂ ਨੂੰ ਸਾੜ ਦਿੱਤਾ। ਇਹ ਆ ਜ਼ਾਲਮਾ ਸਮੇਧ ਸੈਣੀ, ਇਹ ਆ KPS Gill ਬੁੱਚੜ, ਜਿਹਨੇ ਕਿ ਜਨਾਨੀਆਂ ਤੋਂ ਲੱਪੜ ਵੀ ਖਾਧੇ ਆ, ਜਿਹਨੇ ਕਿ ਬੜੇ ਵੱਡੇ ਕਲਾਕਾਰ ਕਹਿ ਰਹੇ ਆ ਕਿ ਮੇਰੇ ਨਾਲ ਦੇ ਜਿਹੜਾ ਜੱਸੀ ਕਲਾਕਾਰ ਆ ਇੱਕ, ਜਸਵੀਰ ਜੱਸੀ, ਉਹ ਕਹਿਆ ਕਿ ਮੇਰੇ ਨਾਲ ਦੇ ਪਤਾ ਨਹੀਂ ਕਿੰਨੇ ਖਪਾ ਦਿੱਤੇ ਨੌਜਵਾਨ ਇਸ ਬੁੱਚੜ ਨੇ। ਅੱਜ ਉਹਦਾ ਭਰਾ ਤੇ ਉਹਦੀ ਘਰ ਵਾਲੀ, ਸ਼ਰਮ ਨਹੀਂ ਆਉਂਦੀ ਮਾੜੀ ਮੋਟੀ? ਸ਼ਰਮ ਹਿਆ ਪਰ ਹੋਵੇ ਤਾਂ ਹੀ ਅਜੇ ਸਾਹਮਣੇ ਬੋਲਦੇ ਆ, ਆਪਣੇ ਆਪ ਨੂੰ ਅਜੇ ਸੱਚਾ ਸਾਬਤ ਕਰਦੇ ਆ। ਕਿੱਥੇ ਕਹਿਣਾ ਸੀ ਕਿ ਭਾਈ ਬਿਲਕੁਲ ਗਲਤ ਕੀਤਾ ਉਹਨੇ, ਨਿਰਦੋਸ਼ ਲੋਕਾਂ ਨੂੰ ਮਾਰਿਆ। ਕਿੱਥੇ ਤਾਂ ਇਹ ਗੱਲ ਕਹਿਣੀ ਸੀ, ਕਿੱਥੇ ਅੱਜ ਕਹਿ ਰਿਹਾ ਨਹੀਂ ਜੀ ਸਾਡਾ ਭਾਈ ਠੀਕ ਸੀ। ਮੈਂ ਪਹਿਲਾਂ ਕਿਹਾ ਕਿ ਤੁਹਾਡੀਆਂ ਤਿਜੋਰੀਆਂ ਭਰੀਆਂ ਨੇ, ਤੁਹਾਡੇ ਢਿੱਡ ਭਰੇ ਆ, ਇਸ ਕਰਕੇ ਠੀਕ ਸੀ। ਤੁਹਾਡਾ ਕੋਈ ਮਰਿਆ ਨਹੀਂ ਤੇ ਸਿੱਖਾਂ ਦੇ ਬੱਚੇ ਚੁਣ ਚੁਣ ਕੇ ਮਾਰ ਗਏ, ਇਸ ਕਰਕੇ ਉਹ ਠੀਕ ਆ। ਹੁਣ ਕਰਨ ਦਾ ਜਿਹੜਾ ਮਾਮਲਾ ਹੈਗਾ, ਜਿਹੜੀ ਕਿ ਇਹਦੀ 16 ਤਰੀਕ ਅੱਗੇ ਪੈ ਚੁੱਕੀ ਆ, ਹੁਣ ਵੇਖਦੇ ਆ ਕਿ ਉਹ ਚਾਰੇ ਇੰਸਪੈਕਟਰ ਕਿੱਥੇ ਲੁਕਣਗੇ ਕਿ ਜਾਂ ਫਿਰ ਤਰੀਕ ਤੇ ਪੇਸ਼ ਹੋਣਗੇ। ਇਹ ਵੱਡੇ ਸਵਾਲ ਨੇ। ਤੇ ਨਾਲ ਹੀ ਜਿਹੜਾ ਕਿ ਜਸਪ੍ਰੀਤ ਸਿੰਘ ਦਾ, ਉਹ ਵੀ ਨੇੜੇ ਲੱਗਿਆ ਹੈਗਾ, ਉਹ ਵੀ ਜਿਹੜੀ CBI ਦੀ ਇਨਕੁਆਇਰੀ ਹੋਵੇਗੀ ਤਾਂ ਫਿਰ ਪਤਾ ਲੱਗੂਗਾ ਵੀ ਭਾਈ ਜ਼ਾਲਮਾਂ ਨੇ ਕਿਵੇਂ ਮਾਰਿਆ, ਕਾਹਦੇ ਪਿੱਛੇ ਮਾਰਿਆ, ਕਿਉਂ ਖਪਾਇਆ, ਉਹਦਾ ਪਾਪ ਕੀ ਸੀ। ਉਹਨੇ ਇੱਕ ਜਾਂ ਤੁਸੀਂ ਕਹਿਣਾ ਕਿ ਭਾਈ ਬੱਚਾ ਚੁੱਕਿਆ ਤਿੰਨ ਜਣਿਆਂ ਨੇ, ਚੁੱਕਿਆ ਨਾ ਚੁੱਕਿਆ, ਹਜੇ ਇਹ ਵੀ ਕਲੀਅਰ ਆ। ਤੇ ਉਹਦੀ ਜਿਹੜੀ ਮਾਂ ਗੀ ਜਸਪ੍ਰੀਤ ਸਿੰਘ ਦੀ, ਉਹ ਉਹਨਾਂ ਉੱਤੇ ਦੋਸ਼ ਲਾ ਰਹੀ ਆ ਜਿਨ੍ਹਾਂ ਨੇ ਬੱਚਾ ਚੁੱਕਿਆ ਕਿ ਸਾਡਾ ਬੱਚਾ ਮੁੰਡਾ ਹੀ ਮਰਵਾਇਆ ਇਹਨਾਂ ਨੇ ਆ, ਕਿ ਖੁਸ਼ੀ ਦੇ ਵਿੱਚ ਇਹਨਾਂ ਨੇ ਲੱਡੂ ਵੰਡੇ ਆ। ਇਹ ਜਸਪ੍ਰੀਤ ਸਿੰਘ ਦੀ ਮਾਂ ਕਹਿ ਰਹੀ ਆ ਕਿ ਜਿਸ ਦਿਨ ਸਾਡਾ ਮੁੰਡੇ ਦਾ ਐਨਕਾਊਂਟਰ ਹੋਇਆ, ਉਸ ਦਿਨ ਸ਼ਾਮ ਨੂੰ ਉਹਨਾਂ ਨੇ ਲੱਡੂ ਵੰਡੇ ਆ। ਇਹ ਬਹੁਤ ਹੀ ਦੁਖਦਾਈ ਤੇ ਮਾੜੀ ਗੱਲ ਆ। ਠੀਕ ਆ ਕਿ ਭਾਈ ਉਹਨੂੰ ਫੜਿਆ ਜਾਂਦਾ, ਲੱਡੂ ਵੰਡ ਲੈਂਦੇ, ਉਹਦੇ ਕੇਸ ਚੱਲਦਾ, ਉਹਨੂੰ ਚਾਹੇ ਫਾਂਸੀ ਦੀ ਸਜ਼ਾ ਹੋ ਜਾਂਦੀ, ਵੰਡ ਲੈਂਦੇ। ਪਰ ਜਿਹਦਾ ਇੱਕ 22 ਸਾਲਾਂ ਦਾ ਪੁੱਤਰ ਮਾਰ ਦਿੱਤਾ, ਜਿਹਨੂੰ ਪਤਾ ਹੀ ਨਹੀਂ ਕਿ ਸਾਡਾ ਪੁੱਤਰ ਹੈ ਕਿੱਥੇ ਆ, ਕੈਨੇਡਾ ਕਿ ਪੰਜਾਬ ਦੀ ਧਰਤੀ ਉੱਤੇ ਆ, ਤੇ ਅੱਜ ਉਸ ਮਾਂ ਦੀਆਂ ਆਂਦਰਾਂ ਜਿਹੜੀਆਂ ਹਿਰਦੇ ਨੇ ਵਲੂੰਧਰੇ ਪਏ ਆ, ਉਹ ਅੱਜ ਕਹਿ ਰਹੀ ਆ ਪੁਕਾਰ ਪੁਕਾਰ ਕੇ ਕਿ ਜ਼ਾਲਮ ਪੁਲਿਸ ਵਾਲਿਓ, ਮੇਰੇ ਪੁੱਤ ਦੀਆਂ ਨਿਸ਼ਾਨੀਆਂ ਦੇ ਦਿਓ, ਅੰਗੂਠੀ ਦੇ ਦਿਓ ਉਹਦੀ, ਐਪਲ ਦੀ ਬੰਨ੍ਹੀ ਹੋਈ ਘੜੀ ਦੇ ਦਿਓ ਉਹਦੀ, ਫੋਨ ਦੇ ਦਿਓ ਉਹਦਾ, ਜਿਹੜਾ ਕੁਛ ਹੋਰ ਸੀ ਉਹਦੇ, ਉਹ ਚੀਜ਼ਾਂ ਦਿੱਤੀਆਂ ਜਾਣ ਮਾਪਿਆਂ ਨੂੰ। ਪਰ ਨਹੀਂ, ਮੈਂ ਤੁਹਾਨੂੰ ਦੱਸਿਆ ਕਿ 90-92 ਦੇ ਦਹਾਕੇ ਵਿੱਚ ਸੇਮ ਹਾਲਾਤ ਸੀ ਜਿਹੜਾ ਅੱਜ ਹੋ ਰਹੇ ਨੇ। ਇਹ ਪਤਾ ਨਹੀਂ ਕਿਹਦੇ ਨਾਲ ਹੋਣੇ ਆ, ਮੇਰੇ ਤੇਰੇ ਨਾਲ। ਇਹ ਪਤਾ ਨਹੀਂ ਪੁਲਿਸ ਦਾ ਕਿਹਨੂੰ ਜਾ ਕੇ ਇਹ ਦੁਬਾਰੇ, ਕਿਉਂਕਿ ਇਹਨਾਂ ਦੇ ਬੁੱਚੜਪਣਾ ਜਿਹੜਾ ਅੰਦਰ ਭਰਿਆ ਪਿਆ ਗਾ, ਜਿਹੜਾ ਖੂਨ ਜਿਨ੍ਹਾਂ ਦੇ ਮੂੰਹ ਨੂੰ ਲੱਗਿਆ ਗਾ, ਉਹ ਨਹੀਂ ਹਟ ਸਕਦੇ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣੇ ਕਮੈਂਟ ਜਿਹੜੇ ਜ਼ਰੂਰ ਲਿਖਿਓ ਤਾਂ ਕਿ ਉਸ ਕਰਨਲ ਪਰਿਵਾਰ ਨੂੰ ਵੀ ਇਨਸਾਫ ਮਿਲ ਸਕੇ। ਤੇ ਦੂਸਰਾ ਪਰਿਵਾਰ ਆ ਜਿਹੜਾ ਕਿ ਜਸਪ੍ਰੀਤ ਸਿੰਘ ਦਾ ਪਰਿਵਾਰ ਆ, ਜੇਕਰ ਕਰਨਲ ਨੂੰ ਇਹ ਕੁੱਟਮਾਰ ਨਾ ਹੁੰਦੀ ਤਾਂ ਜਸਪ੍ਰੀਤ ਸਿੰਘ ਦਾ ਜਿਹੜਾ ਸਭ ਕੁਝ ਦੱਬਿਆ ਦਬਾਇਆ ਰਹਿ ਜਾਣਾ ਸੀ ਤੇ ਪਾਪੀਆਂ ਨੇ ਜਿਹੜੀਆਂ ਤਰੱਕੀਆਂ ਮਿਲ ਜਾਣੀਆਂ ਸੀ, ਸਾਰਾ ਕੁਝ ਹੋ ਜਾਣਾ ਸੀ। ਪਰ ਹੁਣ ਬੇਸ਼ੱਕ ਉਸ ਪਰਿਵਾਰ ਨੂੰ ਧਮਕੀਆਂ ਦੇ ਰਹੇ ਆ, ਡਰਾਉਣਾ ਧਮਕਾ ਰਹੇ ਆ, ਡਰਾ ਧਮਕਾ ਰਹੇ ਆ, ਪਰ ਤੁਸੀਂ ਹੁਣ ਪਰਿਵਾਰ ਤੋਂ ਕੀ ਚਾਹੁੰਦੇ ਹੋ? ਸਾਰਾ ਕੁਝ ਅਗਲੇ ਦਾ ਤੁਸੀਂ ਲੁੱਟ ਲਿਆ, ਘਰ ਉਹਨਾਂ ਦਾ ਪੱਟ ਦਿੱਤਾ ਤੇ ਅਜੇ ਤੁਹਾਨੂੰ ਸ਼ਰਮ ਨਹੀਂ ਆਉਂਦੀ। ਤੇ ਇਸ ਕਰਕੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ, ਆਪਣੇ ਕਮੈਂਟ ਵੀ ਕਰਨੇ ਆ ਤੇ ਮੈਂ ਤੁਹਾਡਾ ਰਿਣੀ ਵੀ ਆ। ਤੇ ਪੁਲਿਸ ਹੁਣ ਸਬੂਤ ਮਿਟਾਉਣ ਤੇ ਲੱਗੀ ਹੋਈ ਆ ਤੇ ਦੇਖਦੇ ਆ ਕਿ ਪ੍ਰਮਾਤਮਾ ਅੱਗੇ ਮਿਹਰ ਕਰੂਗਾ ਕਿ ਇਹਨਾਂ ਜ਼ਾਲਮਾਂ ਨੂੰ ਜ਼ਰੂਰ ਸਜ਼ਾ ਹੋਣੀ ਚਾਹੀਦੀ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।